ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ ਤੇ ਠੰਡ ਕਾਫੀ ਪੈ ਰਹੀ ਆ ਤੇ ਧੁੰਦ ਵੀ ਜਿਹੜੀ ਬਹੁਤ ਜ਼ਿਆਦੀ ਆ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਰ ਜੀ ਬੜੇ ਧਿਆਨ ਨਾਲ ਜੀ ਡਰਾਈਵਰੀ ਕਰਿਆ ਕਰੋ। ਤੇ ਆਪਣੇ ਸ਼ਹੀਦਾਂ ਦੇ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਆ, ਚਾਰ ਸਾਹਿਬਜ਼ਾਦਿਆਂ ਦੇ, ਮਾਤਾ ਗੁਜਰੀ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਤੇ ਜਿਹੜੇ ਵੀਰ ਮੇਰੇ ਜਾ ਰਹੇ ਉੱਥੇ ਦਰਸ਼ਨ ਦੀਦਾਰੇ ਕਰਨ, ਤੇ ਬੜੇ ਧਿਆਨ ਦੇ ਨਾਲ, ਬੜੇ ਪਿਆਰ ਦੇ ਨਾਲ ਮੇਰੇ ਵੀਰ ਸਾਰੇ ਜਾਓ। ਤੇ ਹੁਣ ਅੱਜ ਆਪਾਂ ਚੱਲੇ ਆਂ ਜੀ ਸਵਾਹ ਲੈਣ ਵਾਸਤੇ ਜਲੰਧਰ ਸ਼ਹਿਰ। ਹੁਣ ਮੈਂ ਤੇ ਆਪਣਾ ਸੇਵਕ, ਤੇ ਧੁੰਦ ਵੀ ਕਾਫੀ ਆ, ਤੇ ਅੱਜ ਚੱਲੇ ਆਂ ਆਪਣਾ ਸਵਾਹ ਝੋਨੇ ਦੀ ਪਨੀਰੀ ਵਾਸਤੇ ਲੈਣ, ਕਿਉਂਕਿ ਬਾਅਦ ਚੋਂ ਸਵਾਹ ਬਹੁਤ ਔਖੀ ਮਿਲਦੀ ਹੁੰਦੀ ਆ ਮਗਰੋਂ ਜਾ ਕੇ। ਤੇ ਆਪਾਂ ਆਪਦਾ ਟਾਈਮ ਨਾਲ ਸਾਰਾ ਜਿਹੜਾ ਸਮਾਨ ਸਾਂਭ ਲਈਏ ਤੇ ਚੰਗੀ ਗੱਲ ਆ। ਮੋਦੀ ਕਿੱਥੇ ਲਿਆ? ਓ ਮੋਦੀ! ਆਪਣਾ ਥੋੜਾ ਘੋੜਾ ਕੱਢ ਲਿਆ ਬਾਹਰ ਅੱਜ। ਚੱਲੇ ਆਂ ਇੱਧਰ ਸਵਾਹ ਲੈਣ। ਠੰਡ ਬੜੀ ਜ਼ਿਆਦੀ ਆ।
ਜਾਂਦੇ ਪਏ ਆਂ ਜੀ ਸਵਾਹ ਲੈਣ ਵਾਸਤੇ। ਤੇ ਧੁੰਦ ਜਿਹੜੀ ਬਹੁਤ ਜ਼ਿਆਦੀ ਆ, ਠੰਡ ਬਹੁਤ ਆ। ਬੜੇ ਧਿਆਨ ਦੇ ਨਾਲ ਐ ਪਿਆਰ ਨਾਲ ਜਾਣਾ ਪੈਣਾ, ਕਿਉਂਕਿ ਧੁੰਦ ਬੜੀ ਆ।
ਹਾਂ ਰਾਜੂ।
ਹਾਂ, ਕਿੱਥੇ ਚੱਲਿਆ ਵਾ?
ਆਪਾਂ ਚੱਲੇ ਸਵਾਹ ਲੈਣ ਰਾਜਾ।
ਬਾਹਰ ਚੱਲਿਆ।
ਆਉਂਦੇ ਨਜ਼ਾਰੇ।
ਤਿਆਰੀ ਤਾਂ ਮੈਂ ਵਿਆਹ ਲਈ ਕੀਤੀ ਆ।
ਕੱਪੜੇ ਕੱਪੜੇ ਕਿਹੜਾ ਵਿਆਹ ਵਾਲੇ ਲੈ ਆਇਆ ਵਾ?
ਸਵਾਹ ਜਿਹੜੇ ਤਿਆਰੀ ਵਿਆਹ ਵਾਲੇ।
ਰਾਜੂ ਕਹਿੰਦਾ ਜਾਣਾ ਸਵਾਹ ਲੈਣ, ਕੱਪੜੇ ਵਿਆਹ ਵਾਲੇ ਪਾਏ ਵਾ। ਜਾਂਦਾ ਝੋਟਾ ਸ਼ੂਕਦਾ ਕਿੱਦਾਂ ਰੋਡ ਤੇ ਪਾਉਂਦਾ ਜਾਂਦਾ ਨਾ ਕੂਚਾਂ। ਆਹ ਨਜ਼ਾਰਾ ਜੌਂਡੀਅਰ ਦਾ। ਕੋਈ ਲਾਰਾ ਨਹੀਂ, ਕੋਈ ਝੋਕਾ ਨਹੀਂ, ਐਂ ਜਾਂਦਾ ਆਪ ਜਾ ਕੇ। ਬ੍ਰਾਂਡ ਬ੍ਰਾਂਡ ਹੀ ਹੁੰਦਾ।
ਲਓ ਜੀ, ਹੁਣ ਰਸਤੇ ਵਿੱਚ ਆਪਾਂ ਰੁਕੇ ਚਾਹ ਪਾਣੀ ਪੀਣ ਵਾਸਤੇ। ਤੇ ਹੁਣ ਚਾਹ ਪਾਣੀ ਛਕ ਕੇ ਨਾਲ ਪਕੌੜੇ ਲੱਗੇ ਹੁਣ ਤੁਰਨ ਫੇਰ। ਦੋ ਟਰੈਕਟਰ ਇੱਧਰ, ਦੋ ਪਿੱਛੇ। ਹਾਂ, ਠੰਡ ਕਿੰਨੀ ਕੁ ਘੱਟ ਹੀ ਨਾ?
ਗਰਮੀ ਬੜੀ ਸੀ ਸਾਈ।
ਰਾਜੂ ਨੂੰ ਪੁੱਛ। ਕਿਵੇਂ ਕੰਬੀ ਜਾਂਦੀ ਗੱਲ ਆ?
ਰਾਜੂ ਕਿਹੜਾ ਠੰਡ ਲੱਗਦੀ ਆ। ਰਾਜੂ ਕਹਿੰਦਾ ਕਰ ਲੈਣਾ ਇਲਾਜ।
ਚੱਲੀਏ, ਤੁਰੀਏ।
ਬੋਤਲ ਲਿਆਈ ਦੇ ਪਾਉਣ ਨੂੰ।
ਟਰੈਕਟਰ ਦੀ ਖੋਲ੍ਹਣ ਦੇ ਰੇਸ, ਉਹ ਟਰੈਕਟਰ ਥੋੜ੍ਹਾ ਪਿੱਛੇ ਰਹਿ ਜਾਂਦਾ, ਭੱਜਦਾ ਘੱਟ ਹੀ। ਤੇ ਹੁਣ ਉਹਦੀ ਫੋਰਮੈਨੀ ਰਾਹ ਕਰਦਾ ਖਿਲਾਰ ਕੇ, ਨਾਲੇ ਚਾਹ ਪਾਣੀ ਛਕਿਆ, ਨਾਲੇ ਉਹਦੀ ਰੇਸ ਉਹਦੀ ਖੋਲ੍ਹੀ, ਪਿੱਛੇ ਵਾਲਾ ਰਹਿ ਜਾਂਦਾ ਟਰੈਕਟਰ ਵਾਲਾ ਕੰਮ ਵਾਲਾ, ਉਹਨੂੰ ਦੇਖਣਾ ਪੈਂਦਾ ਹੁਣ ਰਾਹ ਫੇਰ, ਉਹਨੂੰ ਰਾਹ ਨੂੰ ਰਾਹ ਪਾਉ। ਕਿੰਨੇ ਹੋ ਗਿਆ?
ਇਹਨੂੰ ਹੋਇਆ ਕੁਛ ਨਹੀਂ, ਇਹ ਟਰੈਕਟਰ ਪਿੱਛੇ ਰਹਿ ਜਾਂਦਾ ਸੀ। ਫੇਰ ਉਹਦੀ ਰੇਸ ਖੋਲ੍ਹੀ, ਵੇਖੀਂ ਹੁਣ ਲਾਗੇ ਚੱਲਦਾ।
ਕਿੰਨੇ ਚੱਕਰ ਕਰਿਆ ਹੁਣ?
ਕਰ ਆਂਦਾ ਵਾ 3500-4000, ਪਤਾ ਨਹੀਂ ਕਿੰਨੇ ਕਰ ਆਂਦਾ ਵਾ। ਗੇਜ ਦੂਜੇ ਬੰਨੇ ਚੱਲ ਜਾਂਦੀ ਆ।
ਹਾਂ, ਠੀਕ ਆ। ਉਹ ਪਲਾਸ ਕਿਹਦਾ ਖੜਾ? ਪਲਾਸ ਆਪਣੇ ਆ ਨਾ। ਹਲਾ। ਚੱਲ ਤੁਰ ਫੇਰ। ਖੋਲ੍ਹ ਸਮਾਨ ਆਪਦਾ। ਲਓ ਜੀ, ਪਹੁੰਚ ਗਏ ਆਪਾਂ ਹਮੀਰਾ ਸ਼ਹਿਰ। ਚਾਰ ਟਰਾਲੇ ਲੈ ਕੇ ਆਏ ਆਪਾਂ ਸਵਾਹ ਵਾਸਤੇ। ਇਹ ਸਾਡਾ ਢਾਬਾ ਸਰਪੰਚ। ਆਪਾਂ ਇੱਥੋਂ ਪੱਕੀ ਰੋਟੀ ਖਾਂਦੇ ਜਦੋਂ ਆਪਾਂ ਆਉਂਦੇ ਆ ਨਾ, ਇੱਥੇ ਪੱਕਾ ਜਿਹੜਾ ਗੱਫਾ ਆਪਾਂ ਪੱਕਾ ਛਕਦੇ ਇੱਥੋਂ ਆ ਕੇ ਆਪਾਂ ਫੁਲਕੇ। ਇਹ ਆਪਣਾ ਪਿੰਡ ਪੈ ਜਾਂਦਾ ਹਮੀਰਾ, ਜਲੰਧਰ ਸ਼ਹਿਰ ਦੇ ਕੋਲੇ। ਹੁਣ ਕਟਾ ਕੇ ਪਰਚੀ ਢਾਬੇ ਦੇ ਅੰਦਰੋਂ, ਇਹਨਾਂ ਦੀ ਢਾਬਾ, ਇਹਨੇ ਪਰਚੀ ਕੱਟਦੇ ਆ ਸਵਾਹ ਦੀ। ਕਟਾ ਕੇ ਪਰਚੀ ਤੇ ਫਿਰ ਜਾਂਦੇ ਆ।
ਹਾਂਜੀ, ਹਾਂਜੀ, ਉਹ।
ਹੁਣ ਲੱਦਣ ਡਏ ਆ ਜੀ ਸਵਾਹ। ਸਵਾਹ ਬਹੁਤ ਵਧੀਆ ਵਾ। ਇਹ ਆਪਣੀ ਹੈਗੀ ਆ ਜੀ ਗੰਨੇ ਦੀ, ਜਿਹੜੀ ਆਪਣੀ ਸ਼ਰਾਬ ਬਣਦੀ ਆ ਉਹਦੀ। ਨੱਪ ਦੋ, ਨੱਪ ਦੋ, ਨੱਪ ਦੋ, ਗੁੱਠਾ ਗਾਠਾ ਚੰਗੀ ਤਰ੍ਹਾਂ। ਕਾਲੂ।
ਹਾਂਜੀ ਸਾਹਿਬ।
ਆਉਂਦੇ ਨਜ਼ਾਰੇ?
ਪੂਰੇ।
ਲਾ ਲਾ ਦੋ, ਸਮੋਸੇ ਖਾਣੇ ਮੁੜ ਕੇ ਸਮੋਸੇ।
ਬਾਬੇ ਪ੍ਰੈਗਾ ਦੀ ਕਿਰਪਾ।
ਲਓ ਜੀ, ਦੂਜਾ ਟਰਾਲਾ ਵੀ ਆਪਣਾ ਗਿਆ ਉਹ ਫੁੱਲ। ਇੱਕ ਟਰਾਲਾ ਕੱਢਤਾ ਬਾਹਰ ਤੇ ਦੂਜਾ ਵੀ ਭਰ ਲਿਆ ਹੁਣ। ਉੱਤੇ ਪਾਉਂਦੇ, ਤੱਪੜ ਪਾਉਂਦੇ, ਉੱਤੇ ਜਵਾਨ ਲੱਗੇ। ਹੁਣ ਰਹਿ ਗਏ ਮਗਰ ਦੋ ਹੋਰ। ਹੁਣ ਇਹਨੂੰ ਕੱਢਦੇ ਆ ਬਾਹਰ, ਦੂਜੇ ਲਾਉਣੇ ਇੱਥੇ ਅੰਦਰ। ਰਾਜੂ ਆਪਣਾ ਕਰਨ ਡਿਆ ਕਟਾਈ। ਲਓ ਜੀ, ਤਿੰਨ ਟਰਾਲੇ ਆਪਣੇ ਹੋ ਗਏ ਰੈਡੀ। ਹੁਣ ਪਾ ਕੇ ਰੱਸੇ ਰੁੱਸੇ ਤੇ ਐਂ ਕਰੀ ਜਾਂਦੇ ਕੰਮ ਟਿੱਚ। ਹੁਣ ਲੱਦ ਕੇ ਸਵਾਹ ਹੋਣਾ। ਹੁਣ ਮੁੰਡਿਆਂ ਨੂੰ ਖਵਾਉਣੇ ਪੈਣੇ ਕੁਛ ਲੜਾ ਕੇ ਕਰੀਆਂ ਤੇ ਫਿਰ ਪਾਉਣੇ ਪਿੰਡ ਨੂੰ ਚਾਲੇ। ਇੱਕ ਟਰਾਲਾ ਆਪਣਾ ਰਹਿ ਗਿਆ, ਭਰਨ ਡਿਆ ਜੀ। ਉਹ ਭਰਨ ਡਏ ਉਹਨੂੰ।
ਨਹੀਂ, ਨਹੀਂ। ਲਓ ਜੀ, ਆਪਣੇ ਟਰਾਲੇ ਹੋ ਗਏ ਸਵਾ ਕੇ ਲੋਡ। ਫਿਰ ਆਪਾਂ ਤੁਰਦੇ ਆਂ ਪਿੰਡ ਨੂੰ। ਚਾਰ ਟਰਾਲੇ, ਆਪਣਾ ਘੋੜਾ ਖੜੋਤਾ ਅਰਜਨ ਵੈਲੀ। ਰਾਤ ਵਲੌਗ ਬਣਾਵਾਂਗੇ ਆਪਾਂ। ਸਾਰੇ ਟਰਾਲੇ ਲਾਈਨ ਤੇ ਲਾ ਕੇ ਭੈਣ ਚੋ ਚੰਗੀ ਤਰ੍ਹਾਂ। ਸਾਰੇ ਟਰਾਲੇ ਲੋਡ, ਆਪਣਾ 22 ਫੁੱਟਾ ਟਰਾਲਾ ਜੌਨ ਡੀਅਰ 5210। ਆਹ 14 ਫੁੱਟਾ ਟਰਾਲਾ, ਆਹ 12।
ਵਾਈ ਫਟ।
ਉਹ ਭੈਣ ਚੋ ਮੇਰਾ ਛੱਤਰਾਂ ਨਾਲ ਕਬੂਲ ਭੈਣ ਚੋ ਵੀ।
ਗਾਲਾਂ ਨਾ ਕੱਢ।
ਲਓ ਜੀ, ਹੁਣ ਖਾਣ ਪੀਣ ਦਾ ਹੋ ਗਿਆ ਟਾਈਮ। ਟਰੈਕਟਰ ਸਾਰੇ ਲਾ ਤੇ ਲੈਣ ਸਿਰ। ਹੁਣ ਮੁੰਡਿਆਂ ਨੂੰ ਖਵਾ ਪਿਆ ਦਈਏ ਇੱਕ ਵਾਰੀ। ਖਾ ਪੀ ਕੇ ਫਿਰ ਪਾਉਣੇ ਪਿੰਡ ਨੂੰ ਚੱਲ।
ਕਹਿੰਦਾ ਬਿਸਕੁਟ ਖਾਣੇ।
ਬਿਸਕੁਟ? ਹਾਂ, ਬਿਸਕੁਟ ਨਹੀਂ ਮਿਲਦੇ ਇੱਥੇ।
Cheese corner pizza, mix veg lovers.
ਕੋਈ ਹੋਣਾ ਖਾ ਲਈ ਰੋਟੀ ਪਾਣੀ।
Paneer, butter paneer pizza. ਆ ਕਰਦੇ ਯਾਰ ਆਪਣਾ।
ਆ ਜੁਗਾੜ ਬਹੁਤ ਵਧੀਆ ਬਣਾਇਆ ਵੀਰਾਂ ਨੇ।
Mix veg.
ਬੱਸ ਤੇ ਥੱਲੇ ਖਾਣਾ ਪਾਣੀ ਬਣਦਾ ਜਾਂਦਾ, ਉਹਦੇ ਉੱਤੇ ਖਾਣ ਪੀਣ ਨੂੰ।
ਮੇਰਾ ਭਰਾ।
ਕੀ ਬੋਲਦਾ?
ਕਿੰਨੇ ਜਣੇ ਆਪਾਂ? ਅੱਠ ਜਣੇ ਹੈਗੇ ਆ। ਛੇ, ਠੀਕ ਆ।
ਹਾਂ, ਛੇ।
ਇਹ ਕਰਦੇ।
ਹੁਣ ਮੋਹਨ ਹੋਣੀ ਖਾਣਗੇ ਤੇ ਪੀਜ਼ੇ ਪੂਜੇ ਹੋਣੀ। ਸਾਰੇ ਦਾ ਸਵਾਹ ਖਿਲਾਰਦਾ ਆ।
ਨਾਲ ਹੋਰ ਕੀ ਕਰਨਾ ਵਾ?
ਕੀ ਕਰਾਇਆ ਤੂੰ?
ਪੀਜ਼ਾ ਕਰਾ ਦੇ ਇੱਕ ਵੱਡਾ।
ਹਾਂ।
ਹੋਰ?
ਹੋਰ ਸੈਂਡਵਿਚ ਕਰ ਲਾ।
ਮੈਂ ਹੋਰ।
ਹੁਣ ਤਾਂ ਸਾਰੇ ਮੁੰਡੇ ਖਾਣ ਪੀਣ।
ਹੋਰ ਦੱਸੋ ਵੀ ਕਿੰਨੇ?
ਦੱਸ ਸਕੂ ਕੋ ਖਾਣਾ ਹੋਣਾ?
ਦੱਸ ਦੋ ਹੁਣ, ਰਾਹ ਨੂੰ ਵੀ ਬ੍ਰੇਕਾਂ ਨਹੀਂ ਲੱਗਣੀਆਂ। ਮਨ ਤੂੰ
ਜੇ ਪੀਜ਼ਾ ਹੋਰ ਖਾਣਾ ਤਾਂ ਹੋਰ ਕਰਾ ਦਿੰਦੇ ਆ।
ਫੜ ਲੱਖੂ।